ਕੁੱਲ 80,000 ਦੀ ਮੋਟਰਸਾਈਕਲ ਦੇ ਮੁੱਲ ਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਦਾ ਮੀਤਾ ਮਾਨਸਾ। ਅੱਜ ਇੱਕ ਵਾਰ ਫੇਰ ਤੋਂ ਆਪਾਂ ਪਹੁੰਚੇ ਹਾਂ ਸਿੱਧੂ ਐਂਡ ਮਾਨ ਕਾਰ ਬਾਜ਼ਾਰ ਮਾਨਸਾ ਦੇ ਵਿੱਚ। ਦੇਖ ਸਕਦੇ ਹੋ, ਝਲਕ ਮਰਵਾ ਦੇ ਪਹਿਲਾਂ ਤੱਕ ਤਾਂ, ਠੀਕ ਹੈ। ਅੱਜ ਨਾ ਜਿਹੜੀਆਂ ਤੁਸੀਂ ਐ ਮੰਨ ਲਓ ਤੁਹਾਡੇ ਵਾਸਤੇ ਗੱਡੀਆਂ ਲੈ ਕੇ ਆਏ ਆ, ਬਹੁਤ ਹੀ ਘੱਟ ਰੇਟ ਦੀਆਂ ਤੇ ਪੂਰੀਆਂ ਘੈਂਟ ਗੱਡੀਆਂ, ਹਨਾ। ਇਹਦੇ ਵਿੱਚ ਰੇਟ ਕੀ ਕੀ ਹੋਣੇ ਨੇ, ਕਿਹੜਾ ਮਾਡਲ ਹੈ, ਉਹ ਜਿਹੜੀ ਫੁੱਲ ਜਾਣਕਾਰੀ ਹੈ ਉਹ ਆਪਾਂ ਵੀਰੇ ਨਾਲ ਕਰਦੇ ਆ ਗੱਲਬਾਤ। ਆਜੋ ਤੁਹਾਨੂੰ ਮਿਲਾਉਂਦੇ ਆ ਵੀਰੇ ਨਾਲ, ਕਰਾਉਂਦੇ ਆ ਗੱਲਬਾਤ। ਲਓ ਜੀ, ਫਿਰ ਅੱਜ ਆਪਾਂ ਦਿਖਾ ਦਈਏ ਗੱਡੀਆਂ ਤੇ ਰੇਟ ਵੀ ਪੂਰੇ ਘੈਂਟ ਦੇਣੇ ਆ ਜੀ ਅੱਜ ਆਪਾਂ, ਹਨਾ।
ਹਾਂਜੀ ਬਾਈ, ਹਾਂਜੀ ਹਾਂਜੀ, ਚਲੋ ਬਾਈ।
ਲਓ ਬਾਈ ਜੀ, ਆਜੋ ਫਿਰ। ਲਓ ਜੀ ਬਾਈ ਜੀ, ਫਿਰ ਆਪਾਂ ਕਰ ਦਈਏ ਫਿਰ ਇੱਥੇ ਸਟਾਰਟ ਜੀ ਅੱਜ।
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ।
ਲਓ ਜੀ, ਪਹਿਲਾਂ ਵਾਂਗੂ ਫਿਰ ਅੱਜ ਆਪਾਂ ਜਿਹੜੇ ਰੇਟ ਦੇਣੇ ਨੇ ਪੂਰੇ ਧੱਕੜ ਰੇਟ ਦੇਣੇ ਆ ਜੀ, ਤੇ ਚੀਜ਼ਾਂ ਵੀ ਪੂਰੀਆਂ ਵਧੀਆ ਦੇਣੀਆਂ ਨੇ ਅੱਜ ਆਪਾਂ, ਹਨਾ ਜੀ।
ਵਧੀਆ ਵਧੀਆ, ਬਹੁਤ ਵਧੀਆ ਲੈ ਕੇ ਆਏ ਬਾਈ।
ਉਦੋਂ ਵੀ ਵਧੀਆ ਦੇਵਾਂਗੇ ਚੀਜ਼ਾਂ। ਲਓ ਜੀ, ਹਾਂਜੀ,
ਜੀ ਆਇਆਂ ਨੂੰ ਤੁਹਾਡਾ ਸਾਡੇ ਸਿੱਧੂ ਕਾਰ ਬਾਜ਼ਾਰ ਤੇ, ਜੀ ਆਇਆਂ ਨੂੰ।
ਧੰਨਵਾਦ ਹੈ ਜੀ, ਧੰਨਵਾਦ ਹੈ। ਠੀਕ ਹੈ ਬਾਈ ਜੀ, ਤੇ ਲਓ ਜੀ ਫਿਰ ਆਪਾਂ ਇੱਥੇ ਹੀ ਕਰ ਦਿੰਦੇ ਜੀ ਸਟਾਰਟ।
ਹਾਂਜੀ ਬਾਈ ਜੀ, ਆਲਟੋ ਆਪਣੇ ਕੋਲ ਬਾਈ, 11 ਮਾਡਲ ਆਲਟੋ ਹੈ।
ਲਓ ਜੀ, ਠੀਕ ਹੈ ਜੀ, 11 ਜੀ,
11 ਮਾਡਲ ਆਲਟੋ 1.5 ਲੱਖ ਦੀ ਮਿਲਦੀ ਹੈ, 2 ਦੀ ਮਿਲਦੀ ਹੈ, ਆਪਾਂ 1 ਲੱਖ ਦੀ ਦੇ ਦਾਂਗੇ, ਪੂਰੇ ਲੱਖ ਦੀ।
ਹਾਂਜੀ ਹਾਂਜੀ, ਪੂਰੇ ਦੀ ਜੀ। ਲਓ ਬਾਈ ਜੀ, ਪੂਰੇ 1 ਲੱਖ ਦੀ ਪਾ ਦਾਂਗੇ ਆਲਟੋ, 11 ਮਾਡਲ ਹੈ। ਬਾਕੀ ਤੁਸੀਂ ਵੇਖ ਸਕਦੇ ਹੋ, ਝਾਤ ਮਾਰਦੇ ਅਖਤਰ। ਤੇ ਲਓ ਜੀ, ਇਹ ਤਾਂ ਆਪਾਂ ਪੂਰੇ ਲੱਖ ਦੀ ਪਾਤੀ ਜੀ। ਤੇ ਗਾਹਾਂ ਵਾਲੀ ਆਪਣੇ ਕੋਲ ਕਿਹੜੀ ਆ ਗਈ ਜੀ ਫਿਰ?
ਹਾਂਜੀ,
ਇਹ ਬੈਂਟੋ ਆ ਗਈ ਜੀ।
ਇਹ ਆ ਗਈ ਬੈਂਟੋ, ਬੈਂਟੋ ਆ ਗਈ,
ਠੀਕ ਹੈ ਬਾਈ ਜੀ, ਇਹ ਕਿਹੜਾ ਮਾਡਲ ਆ ਗਿਆ ਜੀ?
12 ਮਾਡਲ ਹੈ।
12 ਮਾਡਲ ਆ ਗਈ ਜੀ।
ਹਾਂਜੀ ਬਾਈ, ਨੀਲਾ ਕਲਰ ਹੈ, ਨੇਵੀ ਕਲਰ ਕਹਿ ਦਈਏ ਇਹਨੂੰ।
ਠੀਕ ਹੈ ਜੀ, ਹਾਂਜੀ ਹਾਂਜੀ, ਨੇਵੀ ਜੀ, ਹਾਂਜੀ ਬਿਲਕੁਲ ਜੀ।
ਹਾਂ, ਬਹੁਤ ਸੋਹਣੀ ਕਾਰ ਹੈ, ਵਧੀਆ ਤਿਆਰ ਕਰੀ ਸੋਹਣੀ ਕਾਰ ਹੈਗੀ। ਹਾਂ,
ਤੇ ਇੱਕ ਨਾ ਆਪਾਂ ਕਈ ਵਾਰੀ ਕੋਈ ਨੰਬਰ ਦਾ ਕੋਈ ਚੱਕਰ ਜਿਹਾ ਪੈ ਜਾਂਦਾ ਜੀ, ਇਹਦਾ ਕੋਈ ਨੰਬਰ ਦਾ ਤਾਂ ਨਹੀਂ ਕੋਈ ਦਿੱਕਤ ਆਉਂਦੀ ਕਿਸੇ ਤਰ੍ਹਾਂ ਦੀ?
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਜਾਵੇ ਨੰਬਰ ਆਪਣਾ।
ਠੀਕ ਹੈ ਜੀ,
ਮਿਲਟਰੀ ਦੇ, ਆਰਮੀ ਦੇ ਜਵਾਨ ਦੀ ਪਹਿਲੇ ਨੰਬਰ ਦੀ ਕਾਰ ਹੈ।
ਠੀਕ ਹੈ ਜੀ, ਠੀਕ ਹੈ ਜੀ। ਸਭ ਤੋਂ ਮੇਨ ਗੱਲ ਹੈ, ਤੁਸੀਂ ਐ ਮੰਨ ਲਓ ਵੀ ਜਿਹੜੇ ਆਪਣੇ ਫੌਜੀ ਸਾਹਿਬ ਕੋਲ ਇਹੋ ਜਿਹੀ ਗੱਡੀ, ਮਤਲਬ ਪੰਜਾਬੀ ਦੇ ਵਿੱਚ ਆਪਾਂ ਦੱਸ ਦਈਏ ਵੀ ਆਰਮੀ ਮੈਨ ਦੀ ਗੱਡੀ ਹੈ, ਪਹਿਲੇ ਨੌ ਹੀ ਹੈ ਤੇ ਗੱਡੀ ਬਹੁਤ ਸਾਫ਼ ਪਈ ਹੈ, ਪੂਰੀ ਘੈਂਟ ਚੀਜ਼ ਪਈ ਹੈ।
ਹਾਂਜੀ ਬਾਈ, ਹਾਂ ਹਾਂਜੀ ਹਾਂਜੀ,
ਤੇ ਬਾਈ ਆਪਾਂ ਇਹ ਕੀ ਰੇਟ ਪਾ ਦਾਂਗੇ ਜੀ?
ਦੇ ਦਾਂਗੇ ਬਾਈ 3 ਲੱਖ ਦੀ।
3 ਲੱਖ ਦੀ ਜੀ।
ਹਾਂਜੀ ਬਾਈ,
ਲਓ ਜੀ, 3 ਲੱਖ ਦੀ ਗੱਡੀ। ਗੱਡੀ ਦੇਖ ਲਓ ਪਹਿਲਾਂ ਤਾਂ। ਤੇ ਬਾਈ ਜੀ ਆਪਾਂ ਜੇ ਖੋਲ ਕੇ ਦਿਖਾ ਦਈਏ ਲੋਕ। ਲਓ ਜੀ, ਦੇਖ ਸਕਦੇ ਹੋ ਵਿੱਚੋਂ ਇੰਟੀਰੀਅਰ ਬਹੁਤ ਸਾਫ਼ ਹੈ ਬਾਈ, ਹਨਾ। ਤੁਸੀਂ ਐ ਲਾ ਲਓ ਵੀ ਫੌਜੀ ਸਾਹਿਬ ਤੁਹਾਨੂੰ ਪਤਾ ਹੀ ਹੈ ਵੀ ਪੂਰੀ ਜਾਨ ਤੋਂ ਪਿਆਰੀ ਰੱਖਦੇ ਨੇ ਕੋਈ ਵੀ ਚੀਜ਼ ਹੈ।
ਜਾਨ ਤੋਂ ਪਿਆਰੀ ਰੱਖਦੇ ਨੇ। ਹਾਂ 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 ਹਾਂ।
ਹਾਂਜੀ, ਲਓ ਜੀ, 3 ਲੱਖ ਦੇ ਵਿੱਚ ਬਾਈ ਜੀ ਹੋਰੀ ਕਹਿੰਦੇ ਦੇ ਦਾਂਗੇ ਤੁਹਾਨੂੰ, ਬਹੁਤ ਘੈਂਟ ਗੱਡੀ ਹੈ। ਤੇ ਲਓ ਜੀ, ਗਾਹਾਂ ਵਾਲੀ ਗੱਡੀ ਹੋ ਜਾਓ ਅਖਤਰ, ਗਾਹਾਂ ਵਾਲੀ ਵੀ ਆਪਾਂ ਦਿਖਾ ਦਈਏ ਗਾਹਾਂ ਵਾਲੀ।
ਇਹ ਆ ਗਿਆ ਬਾਈ ਮੋਟਰਸਾਈਕਲ ਦੇ ਮੁੱਲ ਦਾ ਸੌਦਾ।
ਬਿਲਕੁਲ ਹੀ ਜੀ,
ਮੋਟਰਸਾਈਕਲ ਤੇ ਦੋ ਬੰਦੇ ਚੜ੍ਹਦੇ ਆ, ਇਹਦੇ ਚਾਰ ਬੈਠਣਗੇ, ਸਾਰਾ ਪਰਿਵਾਰ ਬੈਠੂਗਾ।
ਹਾਂਜੀ, ਬਿਲਕੁਲ ਚਾਰ ਬੰਦੇ ਜਾਣਗੇ। ਤੁਸੀਂ ਐ ਮੰਨ ਲਓ ਵੀ ਮੀਂਹ ਕਣੀ ਗਰਮੀ ਸਭ ਜਮਾ ਗਰਮੀ ਸਰਦੀ ਬਾਰੇ ਨਿਆਰੇ ਹੋ ਜਾਣੇ ਜੀ।
80,000 ਦੇ ਦਾਂਗੇ ਸਵਿਫਟ।
ਲੈ ਵੀ ਸਵਿਫਟ ਕੁੱਲ 80,000 ਦੀ ਮੋਟਰਸਾਈਕਲ ਦੇ ਮੁੱਲ ਦੀ ਹੈ। ਤੇ ਬਾਈ ਜੀ ਹੋਰਾਂ ਮੰਨੋ ਤੁਸੀਂ ਐ ਮੰਨ ਲਓ ਵੀ ਕਹਿੰਦੇ ਵੀ ਰੱਖੜੀ ਦਾ ਆਫਰ ਹੀ ਲਾਤਾ ਇੱਕ ਤਰ੍ਹਾਂ ਦਾ, ਠੀਕ ਹੈ, ਮੋਟਰਸਾਈਕਲ ਤੇ ਨਾ ਜਾਇਓ।
ਆਫਰ ਲਾਤੇ, ਖਜ਼ਾਨੇ ਭਰੇ ਪਏ ਆਪਣੇ ਕੋਲੇ, ਅੰਦਰ ਦਿਖਾਉਣੇ ਤੁਹਾਨੂੰ ਵੱਡਾ ਖਜ਼ਾਨਾ।
ਆ ਜਾਓ ਜੀ, ਆ ਜਾਓ। ਲਓ ਜੀ, ਆ ਜਾਓ ਅਖਤਰ, ਤੁਹਾਨੂੰ ਆਪਾਂ ਹੋਰ ਬਹੁਤ ਸਾਰੇ ਦਿਖਾਉਣੇ ਆ।
ਲਓ ਜੀ, ਆਪਣੇ ਕੋਲੇ ਤੁਸੀਂ ਐ ਮੰਨ ਲਓ ਅਖਤਰ, ਪਹਿਲਾਂ ਤਾਂ ਝਾਤ ਮਾਰ, ਗੱਡੀਆਂ ਦੀ ਗੱਲ ਤਾਂ ਆਪਾਂ ਬਾਅਦ ਚ ਕਰਾਂਗੇ, ਰੇਟ ਉਹਦੀ। ਇੱਧਰ ਦੇਖ ਪਹਿਲਾਂ ਤਾਂ ਤੁਸੀਂ ਐ ਮੰਨ ਲਓ ਵੀ ਲਾਈਨੋਂ ਬਾਹਰ ਖੜੇ, ਜਿੰਨੀਆਂ ਮਰਜ਼ੀ ਛਾਂਟ ਕੇ ਲੈ ਜਾਓ, ਜਿਹੜੇ ਮਰਜ਼ੀ ਮਾਡਲ ਦੀ ਗੱਡੀ ਮੰਗੋ, ਤੁਹਾਨੂੰ ਹਾਜ਼ਰ ਹੈ।
ਸ਼ੈੱਡ ਥੱਲੇ ਲਾਤੀਆਂ ਬਾਈ।
ਹਾਂਜੀ ਹਾਂਜੀ। ਲਓ ਜੀ ਬਾਈ ਜੀ, ਫਿਰ ਆਪਾਂ ਕਰੋ ਸਟਾਰਟ ਜੀ ਇੱਥੋਂ।
ਸਵਿਫਟ ਹੈ ਬਾਈ, ਸਵਿਫਟ 15 ਮਾਡਲ ਹੈ ਇਹ।
15 ਮਾਡਲ ਆ ਗਈ ਜੀ ਸਵਿਫਟ।
15 ਮਾਡਲ ਹੈ, ਪ੍ਰੈਸ ਲਿਖਿਆ ਹੋਇਆ, ਪੱਤਰਕਾਰ ਚਲਾਉਂਦਾ ਇਹਨੂੰ।
ਠੀਕ ਹੈ ਬਾਈ ਜੀ।
15 ਮਾਡਲ ਹੈ।
15 ਮਾਡਲ।
ਹਾਂ।
ਤੇ ਬਾਈ ਜੀ ਇਹਨੂੰ
4 ਲੱਖ ਦੀ ਕਾਰ ਦੇ ਦਿਆਂਗੇ।
ਲਓ ਬਾਈ, 4 ਲੱਖ ਦੀ ਪਾ ਦਾਂਗੇ ਬਾਈ ਜੀ ਹੋਰੀ ਕਹਿੰਦੇ।
ਹਾਂਜੀ ਬਾਈ, ਹਾਂਜੀ।
ਚਲੋ ਜੀ, ਬਹੁਤ ਸਾਫ਼ ਗੱਡੀ ਪਈ ਹੈ। ਜਿਹੜੇ ਭਰਾ ਨੂੰ ਗੱਡੀ ਦੀ ਲੋੜ ਹੈ ਨਾ, ਸਵਿਫਟ ਗੱਡੀ ਦਾ ਜਿਹੜਾ ਸ਼ੌਂਕੀ ਹੈ ਭਰਾ, ਤੇ ਸੰਪਰਕ ਜ਼ਰੂਰ ਕਰ ਸਕਦਾ, ਪਹੁੰਚੋ ਜ਼ਰੂਰ, ਹਨਾ ਬਾਈ ਜੀ। ਤੇ ਲਓ ਜੀ ਬਾਈ।
ਆ ਜਾਓ ਬਾਈ, ਹੋਂਡਾ ਸਿਟੀ ਹੈ।
ਆ ਜਾਓ ਬਾਈ, ਤੁਸੀਂ ਐ ਲਾ ਲਓ ਕਿ
ਵਰਨਾ, ਵਰਨਾ, ਵਰਨਾ ਹੈਗੀ 12 ਮਾਡਲ, ਹੋਂਡਾ ਸਿਟੀ ਅੱਗੇ ਤੋਂ।
ਠੀਕ ਹੈ ਜੀ।
12 ਮਾਡਲ ਵਰਨਾ ਹੈ।
12 ਮਾਡਲ ਆ ਗਈ ਜੀ।
ਹਾਂਜੀ, ਹਾਂ।
ਇਹਨੂੰ ਕੀ ਰੇਟ ਪਾ ਦਾਂਗੇ ਜੀ ਆਪਾਂ?
3 ਲੱਖ ਦੀ ਦੇ ਦਿਆਂਗੇ।
ਲੈ ਵੀ 3 ਲੱਖ ਦੀ ਵਰਨਾ ਲੈ ਜਾਓ। ਵਰਨਾ ਤੁਸੀਂ ਬਹੁਤ ਸਾਰੇ ਗਾਣਿਆਂ ਦੇ ਵਿੱਚ ਵੀ ਇਹ ਚੀਜ਼ਾਂ ਸੁਣੀਆਂ ਹੋਣਗੀਆਂ ਹਨਾ, ਬਹੁਤ ਧੱਕੜ ਚੀਜ਼ ਹੈ, ਇਹਦੀ ਸ਼ੇਪ ਹੀ ਬੜੀ ਘੈਂਟ ਬਣੀ ਹੋਈ ਹੈ ਹਨਾ।
ਹਾਂ ਬਾਈ, ਹਾਂ।
ਤੇ ਲਓ ਜੀ, ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ।
ਆ ਜਾਓ ਬਾਈ, 18 ਮਾਡਲ ਸਵਿਫਟ ਆ ਗਈ।
ਲੈ ਵੀ ਹੁਣ ਤੁਹਾਨੂੰ ਐ
ਇਹ ਹਜੇ ਧੋਤੀ ਵੀ ਨਹੀਂ ਬਾਈ, ਹੁਣੀ ਆਈ ਹੈ ਇਹ।
ਠੀਕ ਹੈ ਬਾਈ।
ਸੇਲ ਹੋਣ ਵਾਸਤੇ ਹੁਣੀ ਆਈ ਹੈ, ਇਹ ਜੇ ਫਰੈਸ਼ ਕਰਨੀ ਹੈ, ਧੋਣੀ ਹੈ ਜੀ।
ਧੋਣੀ ਹੈ ਜੀ।
ਵਾਸ਼ ਵੀ ਨਹੀਂ ਕਰੀ ਆਪਾਂ।
ਸਹੀ ਗੱਲ ਹੈ ਜੀ।
ਹਾਂ।
ਆ ਦੇਖ ਸਕਦੇ ਹੋ ਜੀ। ਤੇ
ਜਿਹੜਾ ਮਰਜ਼ੀ ਮਾਡਲ ਲੈ ਜਾਓ ਆਪਾਂ ਤੋਂ।
ਹਾਂਜੀ ਹਾਂਜੀ। ਤੇ ਇਹਨੂੰ
24 ਮਾਡਲ ਕਾਰ ਵੀ ਦੇ ਦਿਆਂਗੇ ਆਪਾਂ।
24, ਠੀਕ ਹੈ ਜੀ। ਜਮਾ ਤੁਸੀਂ ਐ ਮੰਨ ਲਓ ਵੀ ਜਮਾ ਨਵੀਆਂ ਹੀ ਦੇ ਦਾਂਗੇ ਜੀ।
ਜਮਾ ਨਵੀਂ।
ਠੀਕ ਹੈ।
ਇਹ ਹੈ ਆਪਣੇ ਕੋਲੇ 9, 7, 6 ਜਿੰਨੀਆਂ ਵੀ ਹੈਗੀਆਂ, ਸਾਰੀਆਂ ਨਵੀਆਂ ਨੇ।
ਠੀਕ ਹੈ ਜੀ। ਸਾਰੀਆਂ ਨਵੀਆਂ, ਹਾਲਤ ਬਹੁਤ ਵਧੀਆ, ਸਾਫ ਸੁਥਰੀਆਂ ਕਾਰਾਂ ਜੀ।
ਸਾਰੀਆਂ। ਵਧੀਆ ਕੰਡੀਸ਼ਨ, ਵਧੀਆ।
ਤੇ ਇਹਨੂੰ ਕੀ ਰੇਟ ਪਾਵਾਂਗੇ ਜੀ ਆਪਾਂ?
ਇਹ ਪਾ ਦਿਆਂਗੇ 6 ਲੱਖ ਰੁਪਏ ਦੀ।
ਠੀਕ ਹੈ ਜੀ।
18 ਮਾਡਲ।
18 ਮਾਡਲ ਹੈ, ਬਹੁਤ ਹੀ ਘੈਂਟ ਗੱਡੀ ਹੈ ਬਾਈ।
ਪਹਿਲੇ ਨਾਂ ਹੈ।
ਪਹਿਲੇ ਨਾਂ।
ਹਾਂ।
ਬਿਲਕੁਲ ਜੀ, ਬਿਲਕੁਲ।
ਇਹ ਆ ਗਈ ਹੋਂਡਾ ਸਿਟੀ।
ਅੱਛਾ ਜੀ, ਠੀਕ ਹੈ ਜੀ।
ਵਰਨਾ ਤੇ ਭੁਲੇਖਾ ਪੈ ਗਿਆ ਸੀ, ਇਹ ਹੋਂਡਾ ਸਿਟੀ।
ਇਹ ਹੋਂਡਾ ਸਿਟੀ ਆ ਗਈ। ਲੈ ਅਖਤਰ, ਦਿਖਾ ਦਿਓ। ਤੇ ਇਹ ਕਿਹੜਾ ਮਾਡਲ ਆ ਗਿਆ ਜੀ ਹੋਂਡਾ ਸਿਟੀ?
HR 26, 14 model ਹੈ।
14 ਮਾਡਲ ਆ। ਗੱਡੀ ਬਹੁਤ ਸਾਫ ਪਈ ਹੈ ਜੀ, ਹਨਾ?
ਜਮਾ ਘੁੱਗੀ ਵਰਗੀ ਕਾਰ ਹੈ।
ਜਮਾ ਤੁਸੀਂ ਐ ਮੰਨ ਲਓ, ਜਮਾ ਚਿੱਟੀ, ਤੁਸੀਂ ਐ ਮੰਨ ਲਓ ਵੀ ਆ ਘੈਂਟ ਲੱਗਦਾ, ਜਿਵੇਂ ਆਂਡੇ ਵਾਂਗੂ ਚਮਕਦੀ ਹੈ ਜੀ ਚੀਜ਼, ਹਨਾ?
ਜਮਾ ਚਿੱਟੀ ਕਬੂਤਰੀ ਹੈ ਇਹ।
ਚਿੱਟੀ ਕਬੂਤਰੀ, ਜਿਹਨੂੰ ਚਿੱਟੀ ਕਬੂਤਰੀ ਕਹਿੰਦੇ। ਇਹ ਕੀ ਰੇਟ ਪਾ ਦਾਂਗੇ ਜੀ ਆਪਾਂ ਇਹਨਾਂ ਨੂੰ?
ਇਹ ਦੇ ਦਿਆਂਗੇ 3 ਲੱਖ ਦੀ।
ਲਓ ਬਈ, 3 ਲੱਖ ਦੀ। ਦੇਖ ਸਕਦੇ ਹੋ ਤੁਸੀਂ, ਘੈਂਟ ਘੈਂਟ ਗੱਡੀਆਂ।
ਅੱਡੋ ਅੱਡੀ ਰੇਟ, ਅੱਡੋ ਅੱਡੀ ਗੱਡੀਆਂ, ਜੋ ਮਰਜ਼ੀ ਆਪਾਂ ਤੋਂ ਕਾਰ ਲੈ ਲੈ, ਆਪਾਂ ਉਹ ਦੇ ਦਿਆਂਗੇ।
ਅੱਡੋ ਅੱਡੀ
ਸਵਿਫਟ ਰਿਟਜ਼ ਆ ਗਈ ਆਪਣੇ ਕੋਲ।
ਰਿਟਜ਼ ਆ ਗਈ ਜੀ।
ਮਾਰੂਤੀ ਵਾਲਿਆਂ ਦੀ। 1.5 ਲੱਖ ਦੀ ਦੇ ਦਿਆਂਗੇ।
ਲਓ ਜੀ ਅਖਤਰ, ਇਧਰਲੇ ਪਾਸੇ ਦੀ ਮਾਰ ਦੇ ਝਾਤ, ਦਿਖਾ ਦੇ। ਤੁਸੀਂ ਐ ਮੰਨ ਲਓ ਕਿਉਂ ਜਿਹੜਾ ਆਪਾਂ ਤੁਹਾਨੂੰ ਰੇਟ ਦੇਣਾ, ਬਾਈ ਜੀ ਹੋਰੀ ਕਹਿੰਦੇ ਯਾਰ ਤੁਹਾਨੂੰ ਰੇਟ ਇਹ ਪੂਰਾ ਖਿੱਚ ਕੇ ਦੇਣਾ ਹੈ। ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਭਰਾ ਨੂੰ ਨਾਰਾਜ਼ ਨਹੀਂ ਹੋ ਕੇ ਜਾਣ ਦੇਣਾ। ਜਿਹੜੇ ਮਰਜ਼ੀ ਰੇਟ ਦੀ ਤੁਸੀਂ ਗੱਡੀ ਕਹਿ ਦਿਓ, ਗੱਡੀ ਪਸੰਦ ਕਰ ਲਓ, ਤੁਹਾਨੂੰ ਗੱਡੀ ਹਾਜ਼ਰ ਹੈ। ਲਓ ਜੀ।
ਡਿਜ਼ਾਇਰ 9 ਮਾਡਲ।
9 ਮਾਡਲ ਜੀ ਇਹ ਤਾਂ।
VIP number ਹੈ, 2425।
2425 ਜੀ ਪੂਰਾ। ਬਾਕੀ ਤੁਸੀਂ ਨੰਬਰ ਦੇਖੋ, ਨੰਬਰ ਹੀ ਘੈਂਟ ਹੈ ਜੀ।
ਘੈਂਟ, ਘੈਂਟ।
ਤੇ ਬਾਕੀ ਸਿਰੇ ਮੈਨੂੰ ਐ ਲੱਗਦਾ ਊਂ ਵੀ ਮੁਲਾਜ਼ਮ ਕੋਲੇ ਜੀ।
ਪੁਲਿਸ ਮੁਲਾਜ਼ਮ ਕੋਲੇ ਹੈ। ਹਾਂ, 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 ਹਾਂ।
ਪੀਪੀ ਚ ਆ ਗਏ ਜੀ, ਹੈਂ?
ਹਾਂ, ਪੀਪੀ ਚ ਆ ਗਏ ਬਾਈ, ਪੀਪੀ ਚ ਆ ਗਏ।
ਪੁਲਿਸ, ਹਾਂਜੀ, ਘੈਂਟ ਗੱਡੀ ਹੈ ਜੀ। ਇਹਨੂੰ ਕੀ ਰੇਟ ਪਾਵਾਂਗੇ ਜੀ ਆਪਾਂ?
ਦੇ ਦਾਂਗੇ 1.5 ਲੱਖ ਦੀ।
ਡੇਢ ਦੀ। ਲਓ ਜੀ, ਜਿਹੜੇ ਭਰਾ ਸਵਿਫਟ ਦੇ ਸ਼ੌਂਕੀ ਆ, ਉਹਨਾਂ ਵਾਸਤੇ ਅੱਜ ਦੇ ਜਿਹੜੇ ਆਫਰ ਹੈ ਨਾ, ਸਵਿਫਟ ਤੇ ਬਹੁਤ ਨਿਕਲਦੇ ਨੇ, ਹਨਾ ਜੀ?
ਰੱਖੜੀ ਆਫਰ ਹੀ ਦੇਈ ਜਾਂਦੇ ਹੁਣ।
ਰੱਖੜੀ ਆਫਰ ਹੀ, ਤੁਸੀਂ ਐ ਮੰਨ ਲਓ ਵੀ ਪੂਰੇ ਪੂਰੇ ਹਾਂਜੀ।
ਮੋਟਰਸਾਈਕਲ ਤੇ ਜਾਣਗੇ। ਹੈਨਾ?
ਇਹ ਤੇ ਚਾਰ ਪੰਜ ਜਣੇ ਜਿੰਨੇ ਮਰਜ਼ੀ ਜਾਓ ਜੀ, ਸਹੀ ਗੱਲ ਹੈ ਜੀ।
ਅੱਗੇ ਦੇਖੋ।
ਅੱਗੇ ਆ ਜਾਓ ਜੀ।
ਲਓ ਜੀ।
ਬੜਾ ਨਾਂ ਚੱਲਿਆ ਇੱਕ ਦਿਨ ਇਹਦਾ।
ਅੱਛਾ ਜੀ।
ਜਿੰਨ ਕਹਿੰਦੇ ਹੁੰਦੇ ਸੀ।
ਜਿੰਨ, ਲਓ ਬਈ।
ਨਾਂ ਚੱਲਿਆ ਸੀ ਇੱਕ ਦਿਨ।
ਹਾਂਜੀ, ਇੱਕ ਤਾਂ ਊਂ ਜਿੰਨ ਕਹਿੰਦੇ ਹੁੰਦੇ, ਉਹ ਜਿੰਨ ਹੈ ਜਿਹੜਾ ਅਸਲੀ ਜਿੰਨ ਹੈ।
ਪਹਿਲੇ ਨਾਂ ਬਾਈ, ਬਾਈ ਨੇ ਘਰੇ ਸਾਂਭ ਕੇ ਰੱਖੀ ਹੋਈ ਹੈ।
ਇਹ ਜ਼ਰੂਰ ਆ ਜਾਓ ਬਾਈ, ਮਾੜਾ ਜਿਹਾ ਇੱਧਰਲੇ ਪਾਸੇ ਦਿਖਾਈ ਅਖਤਰ। ਤੁਸੀਂ ਇਹ ਲਾ ਲਓ ਵੀ ਜਿੰਨ ਦਾ ਤੁਸੀਂ ਇਹ ਲਾ ਲਓ ਵੀ ਪਹਿਲਾਂ ਵੀ ਬਹੁਤ ਨਾਂ ਚੱਲਿਆ ਹੁੰਦਾ ਸੀ, ਹਨਾ?
ਹਾਂ, ਹਾਂ।
ਤੇ ਹੁਣ ਵੀ ਗੱਡੀ ਬਹੁਤ ਸਾਫ਼ ਪਈ ਹੈ ਬਾਈ।
ਸਾਫ਼ ਸੁਥਰੀ ਸੋਹਣੀ ਕਾਰ ਹੈ।
ਸ਼ੌਂਕ ਨਾਲ ਹੀ ਰੱਖੀ ਹੋਈ ਹੈ ਬਾਈ ਨੇ।
ਹਾਂ, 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 ਹਾਂ।
ਤੇ ਇਹਨੂੰ ਕੀ ਰੇਟ ਪਾਵਾਂਗੇ ਜੀ ਆਪਾਂ?
ਇਹ 60,000 ਦੇ ਦਾਂਗੇ।
ਲਓ ਜੀ, ਕੁੱਲ 60,000 ਦੀ।
ਮੋਟਰਸਾਈਕਲ ਵੀ ਨਹੀਂ ਆਉਂਦਾ ਇੰਨੇ ਦਾ।
ਇੰਨੇ ਦਾ ਆਉਂਦਾ ਨਹੀਂ ਜੀ।
ਨਹੀਂ ਆਉਂਦਾ।
ਬਾਕੀ ਜਿਹੜੇ ਆਪਾਂ ਤੁਹਾਨੂੰ ਰੇਟ ਦੱਸੇ ਨੇ, ਤੁਸੀਂ ਗੱਡੀ ਪਸੰਦ ਕਰੋ, ਜੇ ਕਿਸੇ ਭਰਾ ਨੂੰ ਗੱਡੀ ਪਸੰਦ ਹੁੰਦੀ ਹੈ, ਮਾੜਾ ਮੋਟਾ ਮਾਰਜਨ ਹੈ, ਉਹ ਜ਼ਰੂਰ ਕੱਢਿਓ ਜੀ।
ਹੁੰਦਾ ਜੀ, ਹੁੰਦਾ। ਜਦੋਂ ਸਾਡੇ ਕੋਲੇ ਆਊਗਾ, ਚਾਹ ਪਾਣੀ ਪੀਊਗਾ ਬੈਠ ਕੇ।
ਹਾਂਜੀ ਹਾਂ, ਉਹ ਹਾਂ।
ਠੀਕ ਹੈ। ਮਾਰਜਨ ਤਾਂ ਕੱਢਾਂਗੇ।
ਕੱਢਣਾ ਪਊਗਾ ਜੀ, ਹਾਂਜੀ, ਹਾਂਜੀ।
ਕੱਢਣਾ ਪਊਗਾ ਫੇਰ।
ਲਓ ਜੀ।
ਨਾਂ ਚੱਲਦਾ ਆਪਣਾ, ਫੇਰ ਹੀ ਸੇਲ ਕੱਢੀ ਜਾ ਰਹੇ ਆ।
ਸਹੀ ਗੱਲ ਹੈ ਜੀ। ਅਖਤਰ।
ਰਿਟਜ਼ ਆ ਗਈ।
ਰਿਟਜ਼ ਕਿਹੜਾ ਮਾਡਲ?
10 ਮਾਡਲ ਹੈ ਬਾਈ, 10 ਮਾਡਲ।
ਠੀਕ ਹੈ ਜੀ।
10 ਮਾਡਲ ਹੈ, 2 ਲੱਖ ਦੀ ਕਾਰ ਹੈ ਇਹ।
2 ਲੱਖ ਦੀ ਰਿਟਜ਼, ਬਹੁਤ ਸਾਫ਼ ਪਈ ਹੈ ਜੀ।
ਸਾਫ਼ ਕਰਕੇ 2 ਸਾਫ਼ ਕਰਕੇ ਬਾਈ 10 ਮਾਡਲ 2 ਦੀ ਦੇ ਰਹੇ ਆ।
ਪੂਰੀ ਵਧੀਆ।
ਹਾਂਜੀ। ਨਹੀਂ ਤਾਂ 10 ਮਾਡਲ ਲੱਖ ਰੁਪਏ ਦੀ ਹੈਗੀ।
ਬਿਲਕੁਲ ਜੀ। ਆ ਜਾ ਅਖਤਰ, ਪਹਿਲਾਂ ਇਹਦੇ ਝਾਤ ਮਰਵਾ ਪਹਿਲਾਂ ਤਾਂ ਗੱਡੀ ਤੇ। ਤੂੰ ਇਹ ਲਾ ਲੈ, ਬਹੁਤ ਘੈਂਟ ਗੱਡੀ ਹੈ। ਨੰਬਰ ਦੇਖ ਯਾਰ, ਪਹਿਲਾਂ ਤਾਂ ਨੰਬਰ ਹੀ ਬੜਾ ਘੈਂਟ ਹੈ। ਲਓ ਜੀ।
ਹਰਿਆਣੇ ਵਾਲੇ ਭਰਾ ਆ ਜਾਣ।
ਹਾਂਜੀ।
ਉਹ ਲੈ ਜਾਣ।
ਹਾਂਜੀ।
VIP number ਹੈ 6800।
6800 ਹਰਿਆਣੇ ਵਾਲੇ ਵਾਸਤੇ ਬਹੁਤ ਵਧੀਆ, ਤੁਸੀਂ ਐ ਮੰਨ ਲਓ ਸੁਨਹਿਰੀ ਮੌਕਾ ਹੈ।
ਸੁਨਹਿਰੀ ਮੌਕਾ।
ਘੈਂਟ ਘੈਂਟ ਨੰਬਰ ਦੀ, ਤੁਸੀਂ ਐ ਮੰਨ ਲਓ ਵੀ ਪੂਰਾ ਘੈਂਟ ਨੰਬਰ ਹੈ ਨਾ।
ਘੈਂਟ,
ਇਹ ਮਾਡਲ ਕਿਹੜਾ ਆ ਗਿਆ ਜੀ ਆਪਣੇ ਕੋਲੇ?
13 ਮਾਡਲ।
13 ਮਾਡਲ।
ਹਾਂ, ਡਿਜ਼ਾਇਰ ਹੈ।
ਲਓ ਜੀ, ਇਹ ਆਪਾਂ ਕਿੰਨੇ ਦੀ ਪਾ ਦਾਂਗੇ? ਲਓ ਖਿੱਚ ਕੇ ਪਾਵਾਂਗੇ ਜੀ ਜਾਂ ਰੇਟ ਆਪਾਂ, ਤੁਸੀਂ ਐ ਮੰਨ ਲਓ ਵੀ ਆਪਾਂ ਨੂੰ ਕੋਈ ਦਿੱਕਤ ਹੀ ਨਾ ਆਵੇ ਕਿਸੇ ਠੀਕ ਹੈ ਜੀ।
ਚੱਲਾਂਗੇ ਆਪਾਂ 3-3 ਲੱਖ ਦੀਆਂ।
ਲਓ ਜੀ, 3 ਲੱਖ ਦੀ ਪਾ ਦਾਂਗੇ।